ਕਿ ਜਿਹਦੀ ਵੀ ਕੁੰਡਲੀ 'ਚ ਪ੍ਰਥਮ ਤੇ ਸਪਤਮ ਭਾਵ 'ਚ ਗਜਕੇਸਰੀ ਯੋਗ ਬਣਦਾ ਹੈ, ਇਦਾਂ ਦਾ ਇਨਸਾਨ ਵੀ ਧਾਰਮਿਕ ਨੇਤਾ ਹੋ ਸਕਦਾ ਹੈ। ਜਾਂ ਫਿਰ ਪਹਿਲੇ ਜਾਂ ਸੱਤਵੇਂ ਘਰ 'ਚ ਆਮਣੇ ਸਾਹਮਣੇ ਸੱਤਵੀਂ ਦ੍ਰਿਸ਼ਟੀ ਦੇ ਉੱਤੇ ਗੁਰੂ ਤੇ ਚੰਦਰਮਾ ਬੈਠੇ ਹੋਣ, ਯਾਨੀ ਕਿ ਗਜਕੇਸਰੀ ਦਾ ਦ੍ਰਿਸ਼ਟੀ ਸੰਬੰਧ ਬਣਦਾ ਹੋਵੇ। ਪੰਚ ਮਹਾਪੁਰਸ਼ ਤੋਂ ਕਿਹੜਾ ਯੋਗ, ਕਿਹੜਾ ਪਲੈਨੇਟ, ਕਿਹੜਾ ਯੋਗ ਬਣਦਾ ਹੈ, ਰੂਚਕ ਬਣਦਾ ਹੈ, ਭਦਰ ਬਣਦਾ ਹੈ, ਹੰਸ ਬਣਦਾ ਹੈ ਜਾਂ ਸ਼ਸ਼ ਬਣਦਾ ਹੈ, ਉਹਦੇ ਅਨੁਸਾਰ ਉਹਦਾ ਜਿਹੜਾ ਹੈ ਧਾਰਮਿਕ ਕਿੱਤਾ ਹੋ ਸਕਦਾ ਹੈ। ਕਈ ਵਾਰੀ ਅਸੀਂ ਕੋਈ ਬੜੇ ਜੁਝਾਰੂ ਜਾਂ ਫਿਰ ਗਰਮ ਖਿਆਲੀ ਧਾਰਮਿਕ ਆਗੂ ਦੇਖਦੇ ਹਾਂ, ਉਹਨਾਂ 'ਚ ਮੰਗਲ ਦਾ ਬਹੁਤ ਯੋਗਦਾਨ ਹੋਏਗਾ। ਮਠ, ਮੰਦਿਰ, ਗੁਰਦੁਆਰੇ, ਗੁਰੂ ਘਰ ਜਾਂ ਫਿਰ ਮਸਜਿਦ ਦੇ ਵਿੱਚ ਕਈ ਕਲਾਸਿਸ ਦੇ ਯੋਗ ਨੇ। ਕਈਆਂ ਦਾ ਕੰਮ ਸਿਰਫ ਕਥਾ ਕਰਨਾ ਹੈ, ਕਈਆਂ ਦਾ ਕੀਰਤਨ ਕਰਨਾ ਹੈ, ਕਈਆਂ 'ਚ ਗਿਆਨ ਦਾ ਤਾਂ ਘਾਟਾ ਹੈ ਬਟ ਉਹ ਸੰਸਥਾ ਦੇ ਆਗੂ ਬਣ ਜਾਂਦੇ ਨੇ। ਉਹਨਾਂ ਦੀ ਕੁੰਡਲੀ 'ਚ ਵੀ ਕਿਹੜੇ ਯੋਗ ਨੇ ਇਹ ਵੀ ਡਿਫਾਈਨ ਕਰਦਾ ਹੈ। ਲਗਨ ਦਾ ਸੁਆਮੀ ਫਸਟ ਹਾਊਸ ਸੈਕੰਡ ਹਾਊਸ ਦਾ ਸੰਬੰਧ ਜੇ ਨਵੇਂ ਨਾਲ ਬਣ ਜੇ ਤਾਂ ਇਦਾਂ ਦਾ ਇਨਸਾਨ ਧਰਮ ਤੋਂ ਪੈਸਾ ਕਮਾਉਂਦਾ ਹੈ। ਉਹ ਰਾਗੀ ਹੋ ਸਕਦਾ ਹੈ, ਉਹ ਪਾਠੀ ਹੋ ਸਕਦਾ ਹੈ ਜਾਂ ਉਹ ਕਿਸੇ ਹੋਰ ਗੁਰਦੁਆਰੇ, ਮੰਦਿਰ ਦਾ, ਕਿਸੇ ਧਾਰਮਿਕ ਸੰਸਥਾ ਦਾ ਕਰਮਚਾਰੀ ਹੋ ਸਕਦਾ ਹੈ। ਲੋਕਾਂ ਨੂੰ ਧਾਰਮਿਕ ਆਗੂ ਜਾਂ ਫਿਰ ਕਿਸੇ ਸੰਸਥਾ ਦਾ ਪ੍ਰਮੁੱਖ ਬਹੁਤ ਛੋਟੀ ਉਮਰ 'ਚ ਬਣ ਜਾਂਦੇ ਨੇ। ਧਾਰਮਿਕ ਪ੍ਰਸਿੱਧੀ ਬਹੁਤ ਜਲਦੀ ਮਿਲ ਜਾਂਦੀ ਹੈ ਤੇ ਕਿਸੇ ਇਨਸਾਨ ਨੂੰ ਇਹ ਜਿਹੜੀ ਪ੍ਰਸਿੱਧੀ ਹੈ ਬਹੁਤ ਜ਼ਿਆਦਾ ਉਮਰ ਤੋਂ ਬਾਅਦ ਮਿਲਦੀ ਹੈ ਜਾਂ ਇਹ ਗੱਦੀ ਬਹੁਤ ਦੇਰ ਨਾਲ ਮਿਲਦੀ ਹੈ। ਇਹਦਾ ਇਹਦਾ ਕਾਰਕ ਹੈ ਸ਼ਨੀ। ਜੇ ਕਿਸੇ ਨੂੰ ਛੋਟੀ ਉਮਰ 'ਚ ਮਿਲ ਰਹੀ ਹੈ ਤਾਂ ਸਮਝੋ ਭਦਰ ਯੋਗ ਉਹਦੇ ਲਗਨ 'ਚ, ਨਵਮ 'ਚ ਜਾਂ ਸੈਕੰਡ ਹਾਊਸ ਜਾਂ ਗਿਆਰ੍ਹਵੇਂ ਘਰ 'ਚ ਬਣਦਾ ਹੋਏਗਾ, ਤਾਂ ਐਸੇ ਇਨਸਾਨ ਨੂੰ ਜਲਦੀ ਮਿਲ ਜੇਗੀ। ਜੇ ਇਹੀ ਸਫਲਤਾ ਦਾ ਦੇਣ ਵਾਲਾ ਸ਼ਨੀ ਜਾਂ ਗੁਰੂ ਹੈ। ਧਾਰਮਿਕ, ਫੇਰ ਅੱਗੇ ਗੱਲ ਹੈ ਕਿ ਧਾਰਮਿਕ ਨੇਤਾ ਦੇ ਵਿਚਾਰ ਬੜੇ ਵਾਈਜ਼ ਹੋਣੇ ਚਾਹੀਦੇ ਹੈ, ਵਿਸਤ੍ਰਿਤ ਹੋਣੇ ਚਾਹੀਦੇ ਹੈ, ਉਹਨਾਂ ਦੇ ਚ ਸਾਰੀਆਂ ਚੀਜ਼ਾਂ ਨੂੰ ਸਮਾਹਿਤ ਕਰਨ ਦੀ ਸਮਰੱਥਾ ਹੋਣੀ ਚਾਹੀਦੀ ਹੈ। ਤਾਂ ਉਹਦੇ ਲਈ ਤੁਹਾਡਾ ਲਗਨ ਦਾ ਪਾਪ ਪ੍ਰਭਾਵ ਤੋਂ ਮੁਕਤ ਹੋਣਾ ਬਹੁਤ ਜ਼ਰੂਰੀ ਹੈ। ਐਸੇ ਇਨਸਾਨ ਦਾ ਲਗਨ ਦੀ ਡਿਗਰੀ ਬਹੁਤ ਸਹੀ ਹੋਣਾ ਜ਼ਰੂਰੀ ਹੈ। ਲਗਨ ਕਿਸੇ ਸ਼ਤਰੂ ਰਾਸ਼ੀ 'ਚ ਨਾ ਬੈਠਾ ਹੋਵੇ। ਸਭ ਤੋਂ ਬੜੀ ਇੱਕ ਗੱਲ ਹੈ ਕਿ ਜਿਹਦੀ ਵੀ ਕੁੰਡਲੀ 'ਚ ਪ੍ਰਥਮ ਤੇ ਸਪਤਮ ਭਾਵ 'ਚ ਗਜਕੇਸਰੀ ਯੋਗ ਬਣਦਾ ਹੈ, ਇਦਾਂ ਦਾ ਇਨਸਾਨ ਵੀ ਧਾਰਮਿਕ ਨੇਤਾ ਹੋ ਸਕਦਾ ਹੈ। ਜਾਂ ਫਿਰ ਪਹਿਲੇ ਜਾਂ ਸੱਤਵੇਂ ਘਰ 'ਚ ਆਮਣੇ ਸਾਹਮਣੇ ਸੱਤਵੀਂ ਦ੍ਰਿਸ਼ਟੀ ਦੇ ਉੱਤੇ ਗੁਰੂ ਤੇ ਚੰਦਰਮਾ ਬੈਠੇ ਹੋਣ, ਯਾਨੀ ਕਿ ਗਜਕੇਸਰੀ ਦਾ ਦ੍ਰਿਸ਼ਟੀ ਸੰਬੰਧ ਬਣਦਾ ਹੋਵੇ। ਕਿਸੇ ਦੀ ਵੀ ਕੁੰਡਲੀ 'ਚ ਪੰਚ ਮਹਾਪੁਰਸ਼ ਯੋਗ ਬਣਦਾ ਹੋਏ, ਇਦਾਂ ਦੇ ਇਨਸਾਨ ਦੇ ਵੀ ਜਿਹੜੇ ਵਿਚਾਰ ਨੇ ਬੜੇ ਵਾਈਜ਼ ਹੋ ਜਾਂਦੇ ਆ, ਬੜੇ ਸੁੱਚੇ ਹੋ ਜਾਂਦੇ ਨੇ, ਬੜੇ ਉੱਚੇ ਹੋ ਜਾਂਦੇ ਨੇ। ਫਿਰ ਕਿਹੜਾ ਪੰਚ ਮਹਾਪੁਰਸ਼ ਤੋਂ ਕਿਹੜਾ ਯੋਗ, ਕਿਹੜਾ ਪਲੈਨੇਟ, ਕਿਹੜਾ ਯੋਗ ਬਣਦਾ ਹੈ, ਰੂਚਕ ਬਣਦਾ ਹੈ, ਭਦਰ ਬਣਦਾ ਹੈ, ਹੰਸ ਬਣਦਾ ਹੈ ਜਾਂ ਸ਼ਸ਼ ਬਣਦਾ ਹੈ, ਉਹਦੇ ਅਨੁਸਾਰ ਉਹਦਾ ਜਿਹੜਾ ਹੈ ਧਾਰਮਿਕ ਕਿੱਤਾ ਹੋ ਸਕਦਾ ਹੈ। ਕਈ ਵਾਰੀ ਅਸੀਂ ਕੋਈ ਬੜੇ ਜੁਝਾਰੂ ਜਾਂ ਫਿਰ ਗਰਮ ਖਿਆਲੀ ਧਾਰਮਿਕ ਆਗੂ ਦੇਖਦੇ ਹਾਂ, ਉਹਨਾਂ 'ਚ ਮੰਗਲ ਦਾ ਬਹੁਤ ਯੋਗਦਾਨ ਹੋਏਗਾ। ਕਈਆਂ ਦੇ ਵਿਚਾਰ ਬਹੁਤ ਜ਼ਿਆਦਾ ਸਿਰਫ ਮੈਡੀਟੇਸ਼ਨ ਦੇ ਸਰਾਊਂਡਿੰਗ ਹੋ ਸਕਦੇ ਆ, ਉਹਨਾਂ ਦੇ ਚੰਦਰ ਦਾ ਬਹੁਤ ਬੜਾ ਯੋਗਦਾਨ ਹੋਏਗਾ। ਇਸ ਤਰੀਕੇ ਨਾਲ ਧਾਰਮਿਕ ਆਗੂ ਜਾਂ ਧਾਰਮਿਕ ਸੰਸਥਾ ਚਲਾਉਣ ਵਾਲੇ ਲੋਕਾਂ ਦੇ ਵਿੱਚ ਕਿਹੜੀ ਚੀਜ਼ ਦਾ ਜ਼ਿਆਦਾ ਪ੍ਰਭਾਵ ਹੈ, ਉਸ ਤਰੀਕੇ ਦਾ ਧਾਰਮਿਕ ਆਗੂ ਇਨਸਾਨ ਹੋ ਸਕਦਾ ਹੈ। ਕਿਸੇ ਵੀ ਮਠ, ਮੰਦਿਰ, ਗੁਰਦੁਆਰੇ, ਗੁਰੂ ਘਰ ਜਾਂ ਫਿਰ ਮਸਜਿਦ ਦੇ ਵਿੱਚ ਕਈ ਕਲਾਸਿਸ ਦੇ ਯੋਗ ਨੇ। ਕਈਆਂ ਦਾ ਕੰਮ ਸਿਰਫ ਕਥਾ ਕਰਨਾ ਹੈ, ਕਈਆਂ ਦਾ ਕੀਰਤਨ ਕਰਨਾ ਹੈ, ਕਈਆਂ 'ਚ ਗਿਆਨ ਦਾ ਤਾਂ ਘਾਟਾ ਹੈ ਬਟ ਉਹ ਸੰਸਥਾ ਦੇ ਆਗੂ ਬਣ ਜਾਂਦੇ ਨੇ। ਉਹਨਾਂ ਦੀ ਕੁੰਡਲੀ 'ਚ ਵੀ ਕਿਹੜੇ ਯੋਗ ਨੇ, ਇਹ ਵੀ ਡਿਫਾਈਨ ਕਰਦਾ ਹੈ। ਲਗਨ ਦਾ ਦੂਸਰੇ ਦਾ ਲਗਨ ਦਾ ਸੁਆਮੀ ਫਸਟ ਹਾਊਸ ਸੈਕੰਡ ਹਾਊਸ ਦਾ ਸੰਬੰਧ ਜੇ ਨਵਮ ਨਾਲ ਬਣ ਜੇ ਤਾਂ ਇਦਾਂ ਦਾ ਇਨਸਾਨ ਧਰਮ ਤੋਂ ਪੈਸਾ ਕਮਾਉਂਦਾ ਹੈ। ਉਹ ਰਾਗੀ ਹੋ ਸਕਦਾ ਹੈ, ਉਹ ਪਾਠੀ ਹੋ ਸਕਦਾ ਹੈ ਜਾਂ ਉਹ ਕਿਸੇ ਹੋਰ ਗੁਰਦੁਆਰੇ, ਮੰਦਿਰ ਦਾ, ਕਿਸੇ ਧਾਰਮਿਕ ਸੰਸਥਾ ਦਾ ਕਰਮਚਾਰੀ ਹੋ ਸਕਦਾ ਹੈ। ਬਟ ਇਹੀ ਜੇ ਪਲੈਨਟ ਲਗਨ, ਸੈਕਿੰਡ ਤੇ ਨਵਮ ਪਲੈਨਟ ਆਪਣੇ ਘਰ ਦੇ ਹੋਣ ਇਹਨਾਂ ਹਾਊਸਸ ਦੇ ਅੰਦਰ ਤੇ ਆਪਸ 'ਚ ਸੰਬੰਧ ਬਣਾ ਰਹੇ ਹੋਣ, ਤਾਂ ਤੁਸੀਂ ਸਮਝੋ ਉਹ ਬੰਦਾ ਫਿਰ ਕਿਤੇ ਨਾ ਕਿਤੇ ਧਾਰਮਿਕ ਆਗੂ ਹੋ ਜਾਏਗਾ। ਨਵਮ ਦਾ ਸੂਰਯ ਹੋਏ ਤੇ ਇਹੀ ਯੋਗ ਬਣਦਾ ਹੋਏ ਤਾਂ ਵੀ ਹੋ ਜਾਏਗਾ। ਲਗਨ ਦਾ ਸੂਰਯ ਹੋਏ ਤੇ ਇਹੀ ਯੋਗ ਬਣਦਾ ਹੋਏ ਫਿਰ ਵੀ ਉਹ ਆਗੂ ਹੋਏਗਾ, ਉਹ ਫਿਰ ਸਿਰਫ ਧਰਮ ਪ੍ਰਚਾਰਕ ਨਹੀਂ ਰਹਿ ਸਕਦਾ, ਫਿਰ ਉਹਦਾ ਅਹੁਦਾ ਉਹਦੇ ਨਾਲੋਂ ਬੜਾ ਹੋ ਜਾਏਗਾ। ਦੂਸਰੀ ਗੱਲ ਇਹ ਹੈ ਕਿ ਅਸੀਂ ਇਹ ਵੀ ਦੇਖਿਆ ਹੋਏਗਾ ਕਿ ਬਹੁਤ ਸਾਰੇ ਲੋਕਾਂ ਨੂੰ ਧਾਰਮਿਕ ਆਗੂ ਜਾਂ ਫਿਰ ਕਿਸੇ ਸੰਸਥਾ ਦਾ ਪ੍ਰਮੁੱਖ ਬਹੁਤ ਛੋਟੀ ਉਮਰ 'ਚ ਬਣ ਜਾਂਦੇ ਨੇ। ਧਾਰਮਿਕ ਪ੍ਰਸਿੱਧੀ ਬਹੁਤ ਜਲਦੀ ਮਿਲ ਜਾਂਦੀ ਹੈ ਤੇ ਕਿਸੇ ਇਨਸਾਨ ਨੂੰ ਇਹ ਜਿਹੜੀ ਪ੍ਰਸਿੱਧੀ ਹੈ ਬਹੁਤ ਜ਼ਿਆਦਾ ਉਮਰ ਤੋਂ ਬਾਅਦ ਮਿਲਦੀ ਹੈ ਜਾਂ ਇਹ ਗੱਦੀ ਬਹੁਤ ਦੇਰ ਨਾਲ ਮਿਲਦੀ ਹੈ। ਇਹਦਾ ਇਹਦਾ ਕਾਰਕ ਹੈ ਸ਼ਨੀ। ਜੇ ਕਿਸੇ ਨੂੰ ਛੋਟੀ ਉਮਰ 'ਚ ਮਿਲ ਰਹੀ ਹੈ ਤਾਂ ਸਮਝੋ ਭਦਰ ਯੋਗ ਉਹਦੇ ਲਗਨ 'ਚ, ਨਵਮ 'ਚ ਜਾਂ ਸੈਕਿੰਡ ਹਾਊਸ ਜਾਂ ਗਿਆਰ੍ਹਵੇਂ ਘਰ 'ਚ ਬਣਦਾ ਹੋਏਗਾ, ਤਾਂ ਐਸੇ ਇਨਸਾਨ ਨੂੰ ਜਲਦੀ ਮਿਲ ਜੇਗੀ। ਜੇ ਇਹੀ ਸਫਲਤਾ ਦਾ ਦੇਣ ਵਾਲਾ ਸ਼ਨੀ ਜਾਂ ਗੁਰੂ ਹੈ ਤਾਂ ਉਹ ਥੋੜੀ ਅਧੇੜ ਉਮਰ 'ਚ ਮਿਲੇਗੀ। ਕੱਲਾ ਸ਼ਨੀ ਹੈ ਤਾਂ ਬਹੁਤ ਦੇਰ ਵਾਲੀ ਉਮਰ 'ਚ ਮਿਲੇਗੀ। ਤਾਂ ਇਸ ਤਰ੍ਹਾਂ ਦੇ ਯੋਗ ਨੇ। ਬਹੁਤ ਸਾਰੇ ਟਾਈਮ 'ਚ ਇਦਾਂ ਹੁੰਦਾ, ਅਸੀਂ ਦੁਨਿਆਵੀ ਗੱਲਾਂ 'ਚ ਉਲਝੇ ਹਾਂ, ਆਪਣੀ ਬ੍ਰੈਡ ਐਂਡ ਬਟਰ 'ਚ ਉਲਝੇ ਹੋਏ ਹਾਂ, ਬਟ ਕਿਤੇ ਨਾ ਕਿਤੇ ਇੱਕ ਅੰਦਰ ਖਿੱਚ ਰਹਿੰਦੀ ਹੈ ਧਰਮ ਵੱਲ ਨੂੰ, ਗਿਆਨ ਵੱਲ ਨੂੰ। ਬਈ ਕੰਮ ਤਾਂ ਕਰਦੇ ਆ ਬਟ ਅੰਦਰ ਇੱਕ ਤੜਪ ਹੈ ਕਿ ਮੈਂ ਕੁਝ ਮੈਡੀਟੇਸ਼ਨ ਕਰਾਂ, ਮੈਂ ਕੁਝ ਪੜ੍ਹਾਂ, ਮੈਂ ਧਰਮ ਵੱਲ ਜਾਂ ਮੈਂ ਕੰਟੀਨਿਊਸਲੀ ਕੁਝ ਨਾ ਕੁਝ ਆਪਣੀ ਅਗਲੀ ਜਰਨੀ ਲਈ ਕਰਾਂ। ਤਾਂ ਇਹ ਲੋਕਾਂ ਦੇ ਅੰਦਰ ਵੀ ਇਸ ਟਾਈਪ ਦੇ ਕੋਈ ਨਾ ਕੋਈ ਯੋਗ ਬਣਦੇ ਆ, ਬਟ ਉਹਨੂੰ ਸਮਝ ਨਹੀਂ ਪਾਉਂਦੇ ਕਿ ਇਸ ਇਹ ਤੜਪ, ਇਹ ਐਂਜ਼ਾਈਟੀ ਧਰਮ ਵੱਲ ਦੀ ਕਿਉਂ ਹੈ ਤੇ ਕਦੋਂ ਤੱਕ ਦੀ ਹੈ। ਇਹਦੇ ਲਈ ਤੁਹਾਨੂੰ ਆਪਣੀ ਕੁੰਡਲੀ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੀਵਨ ਦੀ ਕਿਸੇ ਵੀ ਦਸ਼ਾ, ਦਿਸ਼ਾ ਜਾਂ ਕੰਡੀਸ਼ਨ ਨੂੰ ਸਮਝਣ ਲਈ astrology ਬਹੁਤ ਐਕੂਰੇਟਲੀ ਕੰਮ ਕਰਦੀ ਹੈ।